ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਤੋਂ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਤੀਆਂ ਦਾ ਪ੍ਰੋਗਰਾਮ ਐਸਐਸਡੀ ਕਾਲਜ ਵਿੱਚ ਕਰਵਾਇਆ ਗਿਆ। ਇਸ ਮੌਕੇ ਤੇ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਦੋ ਦੇ ਫਿਲਮੀ ਕਲਾਕਾਰਾਂ ਨੇ ਸ਼ਿਰਕਤ ਕੀਤੀ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਅਸ਼ੋਕ ਬਾਂਸਲ ਦੀ ਰਿਪੋਰਟ ਦੇ ਵਿੱਚ।
ਇਹ ਤੀਆਂ ਦਾ ਤਿਉਹਾਰ ਜਿਹੜਾ ਕਿ ਆਪਣੇ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜੋ ਲੜਕੀਆਂ ਦਾ ਤਿਉਹਾਰ ਗਿਣਿਆ ਜਾਂਦਾ ਹੈ, ਤਾਂ ਇਹ ਇਹ ਤਿਉਹਾਰ ਹਰ ਸਾਲ ਮੈਡਮ ਵੀਨੂ ਗੋਇਲ ਜੋ ਸਮਾਜ ਸੇਵੀ ਹੈ, ਇਹ ਆਰਗੇਨਾਈਜ਼ ਕਰਦੇ ਹੈ। ਤਾਂ ਇਸ ਵਾਰ ਇਹ S S D girls college Amrik Singh road Bathinda ਦੇ ਉੱਪਰ ਇਹ ਆਰਗੇਨਾਈਜ਼ ਕੀਤਾ ਹੈ ਸਾਡੇ ਕਾਲਜ ਦੇ ਵਿੱਚ, ਔਰ ਸਾਨੂੰ ਬੜੀ ਖੁਸ਼ੀ ਹੈ ਕਿਉਂਕਿ ਮੈਡਮ ਵੀਨੂ ਗੋਇਲ ਸਾਡੇ ਕਾਲਜ ਦੇ ਹੀ ਸਟੂਡੈਂਟ ਹੈ ਔਰ ਅੱਜ ਇਹ ਫੰਕਸ਼ਨ ਜਿਹੜਾ ਕਰ ਰਹੇ ਹੈ, ਤਾਂ ਇਹਨਾਂ ਨੂੰ ਮੈਂ ਵਧਾਈ ਦਿੰਦਾ ਔਰ ਸਾਰੇ ਬਠਿੰਡਾ ਵਾਸੀਆਂ ਨੂੰ ਇੱਥੇ ਆਉਣ 'ਤੇ ਮੈਂ ਉਹਨਾਂ ਦਾ ਜੀ ਆਇਆਂ ਕਹਿੰਦਾ। Thank you.
ਤੇ ਤੀਆਂ ਦੇ ਮੇਲੇ ਤੇ ਆਏ ਜੀ ਔਰ ਸਾਡੀ ਫਿਲਮ ਆ ਰਹੀ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਦੋ, ਤੇ ਉਹਦੀ ਪ੍ਰਮੋਸ਼ਨ ਦੇ ਲਈ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਅੱਜ ਦੇ ਪ੍ਰੋਗਰਾਮ ਜਿਹੜੇ ਸਿਮਟ ਕੇ ਰਹਿ ਗਏ ਨੇ ਅੰਦਰ ਜਾਂ ਜਾਂ ਬਾਕੀ ਕਾਲਜ ਦੇ ਵਿੱਚ ਅੱਗੇ ਬਾਹਰ ਤੀਆਂ ਲੱਗ
ਦੇਖੋ ਜੀ, ਇਹ ਸਾਡਾ ਵਿਰਸਾ ਹੈ ਤੀਆਂ, ਔਰ ਇੱਕ ਧੀਆਂ ਧਿਆਣੀਆਂ ਨੂੰ ਆਪਸ ਵਿੱਚ ਮਿਲਣ ਜੁਲਣ ਦਾ ਵੀ, ਹੱਸਣ ਖੇਡਣ ਦਾ ਵੀ ਮੌਕਾ ਮਿਲਦਾ ਹੈ। ਇਹ ਇਹ ਮੇਲੇ ਲੱਗਦੇ ਰਹਿਣੇ ਚਾਹੀਦੇ।
ਦੋ ਲਫ਼ਜ਼ ਤੀਆਂ ਦੇ ਲਈ ਆਖ ਦਿਓ, ਤੀਆਂ ਦੇ ਦੋ ਲਫ਼ਜ਼।
ਬਸ ਧੀਆਂ ਜਿਉਂਦੀਆਂ ਵਸਦੀਆਂ ਰਹਿਣ ਜੀ, ਪਰਮਾਤਮਾ ਇਹਨਾਂ ਨੂੰ ਕਦੇ ਵੀ ਕਿਸੇ ਦੀ ਵੀ ਧੀ ਨੂੰ ਦੁੱਖ ਨਾ ਦੇਵੇ।
ਪੁਰਾਣੇ ਸੱਭਿਆਚਾਰ ਤੇ ਮੌਜੂਦਾ 'ਚ ਕੀ ਫਰਕ ਸਮਝਦੇ ਹੋ? ਕਿੰਨਾ ਕੁ ਪੁਰਾਣਾ ਵਧੀਆ ਜਿਵੇਂ ਹੁਣ ਗਾਇਬ ਹੁੰਦਾ?
ਦੇਖੋ, ਪੁਰਾਣਾ ਪੁਰਾਣਾ ਹੁੰਦਾ ਜੀ, ਨਵਾਂ ਨਵਾਂ ਹੀ ਹੁੰਦਾ, ਇੰਨੇ ਫਰਕ ਹੈ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਤੀਆਂ ਦਾ ਸਮਾਗਮ ਕਰਾ ਰਹੇ ਹੋ, ਕਿਸ ਤਰ੍ਹਾਂ ਦਾ ਜਿਹੜਾ ਸ਼ਹਿਰ ਵਾਸੀਆਂ ਦਾ ਰਿਸਪੌਂਸ?
ਪਹਿਲਾਂ ਤਾਂ ਵੀਨੂ ਗੋਇਲ ਬਠਿੰਡਾ ਤੋਂ ਤੁਹਾਡਾ ਸਵਾਗਤ ਕਰਦੇ ਆ ਸਾਰੇ ਮੀਡੀਆ ਦਾ, ਔਰ ਜਿੰਨੀਆਂ ਮੇਰੀਆਂ ਭੈਣਾਂ ਇੱਥੇ ਪਹੁੰਚੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਔਰ ਤੀਆਂ ਬਠਿੰਡੇ ਦੀਆਂ, ਮਾਨ ਬਠਿੰਡੇ ਦਾ ਹਰ ਸਾਲ ਹੀ ਇਹਨਾਂ ਨੂੰ ਉਡੀਕ ਰਹਿੰਦੀ ਹੈ, ਔਰ ਬੜਾ ਅੱਛਾ ਲੱਗ ਰਿਹਾ ਹੈ ਕਿ ਇੱਥੇ ਜਿਹੜੇ ਅੱਜ ਗੈਸਟ ਵੀ ਬੁਲਾਈਆਂ ਗਈਆਂ ਲੇਡੀਜ਼, ਕੋਈ ਨਾ ਕੋਈ ਪੋਲਿਟਿਕਸ ਦੇ ਵਿੱਚ ਐਮਐਲਏ ਰਹੀ ਹੈ, ਕੋਈ ਆਪਣੀ ਜਿਵੇਂ ਫਸਟ ਸਿਟੀਜ਼ਨ ਮੇਅਰ ਵੀ ਰਹੇ, ਇੱਕ ਲੇਡੀ ਰਹੀ ਹੈ, ਔਰ ਐਂਟਰਪ੍ਰੈਨਿਓਰ ਲੇਡੀਜ਼ ਜਿਹੜੀਆਂ ਕਿ ਜੈਂਟਸ ਦੇ ਬਰਾਬਰ, ਕਹਿੰਦੇ ਨਾ ਆਪਾਂ ਇਕੁਐਲਿਟੀ ਦੀ ਗੱਲ ਕਰਦੇ ਹਾਂ, ਮੋਢੇ ਨਾਲ ਮੋਢਾ ਮਿਲਾ ਕੇ ਬਿਜ਼ਨਸ ਦੇ ਵਿੱਚ ਵੀ ਹੈ ਜਿਹੜੀਆਂ ਹੁਣ ਬਹੁਤ ਅੱਛਾ ਕੰਮ ਕਰ ਰਹੀਆਂ। ਤਾਂ ਕੁਝ ਲੇਡੀਜ਼ ਨੂੰ ਅੱਜ ਮਾਨ ਬਠਿੰਡੇ ਦਾ ਅਵਾਰਡ ਵੀ ਦਿੱਤਾ ਜਾਊਗਾ, ਔਰ ਕੁਝ ਹੈਲਥ ਔਰ ਕੇਅਰ ਲਾਈਨ 'ਚ ਵੀ ਕੁਝ ਡਾਕਟਰਸ ਨੇ ਜਿਹੜੇ ਇੱਥੇ ਪਹੁੰਚੇ ਨੇ, ਲੇਡੀ ਡਾਕਟਰ, ਉਹਨਾਂ ਨੂੰ ਵੀ ਮਾਨ ਬਠਿੰਡੇ ਦਾ ਅਵਾਰਡ ਦਿੱਤਾ ਜਾਏਗਾ। ਤਾਂ ਇਸ ਤਰ੍ਹਾਂ ਦੀਆਂ ਗਿਆਰਾਂ ਤੋਂ ਤੇਰਾਂ ਮਹਿਲਾਵਾਂ ਜਿਹੜੀਆਂ ਮਾਨ ਬਠਿੰਡੇ ਦਾ ਲੈਣੀਆਂ, ਤੇ ਹਜ਼ਾਰਾਂ ਮੇਰੀਆਂ ਬੇਟੀਆਂ ਤੇ ਮਹਿਲਾਵਾਂ ਜਿਹੜੀਆਂ ਕਿ ਪੰਜਾਬੀ ਸੱਭਿਆਚਾਰ ਤੇ ਸਾਡੇ ਦੇਸ਼ ਦੀ ਸੰਸਕ੍ਰਿਤੀ ਨੂੰ ਪ੍ਰੈਜ਼ੈਂਟ ਕਰਨਗੀਆਂ ਔਰ ਮੈਸੇਜ ਇਹ ਦੇਣਗੀਆਂ ਕਿ ਜੋ ਸਾਡਾ ਸਵਾਦ ਸਾਡੇ ਭਾਰਤ ਦੀ ਸੰਸਕ੍ਰਿਤੀ, ਸਾਡੇ ਪੰਜਾਬ ਦੇ ਮਿਜ਼ਾਜ ਦੇ ਵਿੱਚ ਹੈ, ਉਹ ਸਵਾਦ ਵੈਸਟਰਨ ਕਲਚਰ 'ਚ ਨਹੀਂ ਹੈ। ਤਾਂ ਆਓ ਮੁੜ ਮੁੜ ਕੇ ਆਪਾਂ ਆਪਣੀ ਸੰਸਕ੍ਰਿਤੀ ਨੂੰ, ਆਪਣੇ ਸੱਭਿਆਚਾਰ ਨੂੰ ਬਚਾਈਏ, ਇਹਦੇ ਨਾਲ ਜੁੜੀਏ। ਇਹਦੇ ਨਾਲ ਕਾਫੀ ਕਹਾਣੀਆਂ ਵੀ ਜੁੜੀਆਂ ਤੀਆਂ ਦੇ ਨਾਲ, ਜਿਵੇਂ ਸ਼ੰਕਰ ਜੀ ਪਾਰਵਤੀ ਜੀ ਦੀ ਇੱਕ ਸਟੋਰੀ ਜੁੜੀ ਹੈ, ਸਾਡਾ ਪੰਜਾਬੀ ਦਾ ਵਿਰਸਾ ਵੀ ਜੁੜਿਆ। ਤਾਂ ਇਹਨਾਂ ਚੀਜ਼ਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਸੰਸਕਾਰ ਨੂੰ ਜਿੰਦਾ ਰੱਖੀਏ। S S D girl college Bathinda Amrik Singh road ਦੇ ਵਿਹੜੇ ਦੇ ਵਿੱਚ ਤੀਆਂ ਦਾ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਭਾਰੀ ਮਾਤਰਾ ਦੇ ਵਿੱਚ ਮਹਿਲਾਵਾਂ ਪਹੁੰਚੀਆਂ ਨੇ। ਸਭ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ।
Thank you.